ਮੈਂ ਆਪਣੀ ਤੁਹਾਨੂੰ ਰੀਅਲ ਸਟੋਰੀ ਦੱਸੂੰਗੀ, ਜਦੋਂ ਮੈਂ ਇਟਲੀ ਦੇ ਵਿੱਚ ਆਈ ਸੀ ਤਾਂ ਮੈਂ ਕਿਹੜੀ ਕਿਹੜੀ ਜੌਬਸ ਕੀਤੀ ਆ, ਮੈਨੂੰ ਕਿੰਨੀ ਤਨਖਾਹ ਮਿਲਦੀ ਸੀ ਤੇ ਮੈਂ ਸਟਰਗਲ ਕੀ ਕੀਤਾ। ਜੋ ਮੈਂ ਗਲਤੀਆਂ ਕੀਤੀਆਂ ਉਹ ਤੁਸੀਂ ਨਾ ਕਰਿਓ। ਚਾਹੇ ਤੁਸੀਂ ਕੁੜੀ ਆ, ਚਾਹੇ ਤੁਸੀਂ ਮੁੰਡਾ, ਮੇਰੀ ਵੀਡੀਓ ਦੇਖਦੇ ਆ, ਚਾਹੇ ਜਵਾਨ ਆ, ਚਾਹੇ ਹਲੇ ਜਵਾਨੀ ਦੇ ਵਿੱਚ ਇਟਲੀ ਦੇ ਵਿੱਚ ਆ ਗਏ ਆ, ਤਾਂ ਵੀਡੀਓ ਤੁਹਾਡੇ ਲਈ ਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਨੂੰ ਫਟਾਫਟ ਲਾਈਕ ਕਰ ਦਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਪਣੇ ਰੀਅਲ ਲਾਈਫ ਐਕਸਪੀਰੀਅੰਸ ਇਟਲੀ ਦੇ ਵਿੱਚ ਦੱਸਾਂਗੀ। ਤਾਂ ਮੈਂ ਤੁਹਾਨੂੰ ਸਟਾਰਟ ਤੋਂ ਦੱਸਦੀ ਹਾਂ, ਮੈਂ 2019 ਦੇ ਵਿੱਚ ਇਟਲੀ ਦੇ ਵਿੱਚ ਆਈ ਸੀ। ਜਿੱਥੇ ਤੱਕ ਮੈਨੂੰ ਚੇਤਾ, ਮੇਰੀ ਫਸਟ ਜੌਬ ਸੀਗੀ 2019 ਦੇ ਵਿੱਚ। ਜਦੋਂ ਮੈਂ ਇਟਲੀ ਦੇ ਵਿੱਚ ਆਈ ਸੀ, ਜਦੇ ਮੈਨੂੰ ਜੌਬ ਨਹੀਂ ਸੀ ਮਿਲੀ। ਤਕਰੀਬਨ 1.5 ਤੋਂ 2 ਮਹੀਨੇ ਬਾਅਦ ਮੈਨੂੰ ਜੌਬ ਮਿਲੀ ਸੀਗੀ ਇੱਕ ਪਾਰਕ ਦੇ ਵਿੱਚ। ਉਹ ਪਾਰਕ ਕਿਹੜੀ ਸੀ? ਇਕੱਲੀ ਪਾਰਕ ਆਪਾਂ ਨੋਰਮਲ ਆਹ ਪਾਰਕ ਨਹੀਂ ਸੀਗੀ, ਉਹਦੇ ਵਿੱਚ ਰੈਸਟੋਰੈਂਟ ਸੀਗਾ, ਪਿਜ਼ਰੀਆ ਸੀਗਾ, ਬਾਰ ਸੀ, ਕਾਫੀ ਕੁਝ ਸੀਗਾ, ਬੱਚਿਆਂ ਦੇ ਝੂਟਣ ਨੂੰ ਵੀ ਸੀਗਾ ਉਹਦੇ ਵਿੱਚ, ਕਾਫੀ ਕੁਝ ਚੀਜ਼ਾਂ ਸੀਗੀਆਂ, ਹੈ ਨਾ। ਤੇ ਉੱਥੇ ਲੋਕ ਚੀਜ਼ਾਂ ਗ੍ਰਿਲਡ ਵੀ ਕਰਦੇ ਸੀ, ਰੈਂਟ ਤੇ ਦਿੰਦੇ ਸੀ ਗ੍ਰਿਲ ਕਰਨ ਨੂੰ, ਕਾਫੀ ਕੁਝ ਸੀਗਾ ਉੱਥੇ, ਹੈ ਨਾ। ਉੱਥੇ ਮੈਨੂੰ ਰੈਸਟੋਰੈਂਟ ਦੇ ਵਿੱਚ ਮੈਨੂੰ ਭਾਂਡੇ ਧੋਣ ਦੀ ਮੈਨੂੰ ਜੌਬ ਮਿਲੀ, ਮੇਰੀ ਫਸਟ ਜੌਬ ਇਹੀ ਸੀਗੀ, ਹੈ ਨਾ। ਤੇ ਜਦੋਂ ਮੈਨੂੰ ਜੌਬ ਮਿਲੀ, ਇੱਕ ਤਾਂ ਇੰਡੀਆ ਤੋਂ ਆਈ, ਸਭ ਕੁਛ ਨਵਾਂ। ਜਦੋਂ ਇੰਡੀਆ ਤੋਂ ਬੰਦਾ ਆਉਂਦਾ, ਖੁਆਬ ਕੁਛ ਹੋਰ ਹੁੰਦੇ ਵੀ ਬਾਹਰ ਦੀ ਕੰਟਰੀ ਜਾਵਾਂਗੇ, ਦੇਖਾਂਗੇ ਕੀ ਆ ਉੱਥੇ। ਮੇਰੇ ਵੀ ਤੁਹਾਡੇ ਵਾਂਗੂ ਹੀ ਖੁਆਬ ਸੀਗੇ। ਮੈਨੂੰ ਇਹ ਸੀਗਾ ਵੀ ਇਟਲੀ ਇੱਦਾਂ ਆ ਜਿੱਦਾਂ ਆਪਾਂ ਅਮਰੀਕਾ ਕੈਨੇਡਾ ਦੀਆਂ ਫੋਟੋਆਂ ਦੇਖਦੇ ਸੀਗੇ, ਇੱਦਾਂ ਦੀ ਇਟਲੀ ਹੈ ਨਾ। ਜਦੋਂ ਇੱਥੇ ਇਟਲੀ ਆਏ ਤਾਂ ਬਿਲਕੁਲ ਹੀ ਉਲਟ ਉਹਦੇ, ਸਾਰੀ ਚੀਜ਼ਾਂ ਬਿਲਕੁਲ ਉਲਟ ਉਹਦੇ, ਕੁਛ ਵੀ ਨਹੀਂ ਮੈਚ ਸੀਗਾ ਜੋ ਸੁਪਨੇ ਸੀਗੇ, ਹੈ ਨਾ। ਚਲੋ, ਇਟਲੀ ਆਏ, ਜੌਬ ਮਿਲੀ ਫਸਟ ਭਾਂਡੇ ਮਾਂਜਣ ਦੀ, ਤੇ ਖੁਸ਼ੀ ਇਸ ਗੱਲ ਦੀ ਵੀ ਮੈਨੂੰ 1000 ਯੂਰੋ ਮੇਰੀ ਤਨਖਾਹ ਸੀਗੀ, ਵੀ ਮੈਨੂੰ ਜੌਬ ਮਿਲ ਗਈ ਹੈ, 1000 ਯੂਰੋ, ਚਲੋ ਠੀਕ ਆ ਜੀ, ਇੰਡੀਆ ਦੇ ਇੰਨੇ ਬਣਦੇ, ਬਹੁਤ ਖੁਸ਼ੀ ਸੀ। ਮੇਰੀ ਪਹਿਲੀ ਜ਼ਿੰਦਗੀ ਦੀ ਪਹਿਲੀ ਨੌਕਰੀ ਸੀ ਮੇਰੀ ਉਹ, ਬਹੁਤ ਖੁਸ਼ੀ ਸੀ ਨਾ। ਤੇ ਸਟਾਰਟਿੰਗ ਪਤਾ ਨਹੀਂ ਚਾਅ ਚਾਅ ਦੇ ਵਿੱਚ ਉਹ ਜੌਬ ਦੀ ਸਮਝ ਨਹੀਂ ਆਈ, ਪਤਾ ਨਹੀਂ ਪੈਸੇ ਇੰਨੇ ਜ਼ਿਆਦਾ ਪਹਿਲੀ ਵਾਰੀ ਮਿਲੇ ਸੀ, ਤਨਖਾਹ ਦਾ ਕਿਸੇ ਨੇ ਕਿਹਾ ਸੀ ਤਾਂ ਨਹੀਂ ਸਮਝ ਆਈ। ਥੋੜ੍ਹੇ ਕੁ ਦਿਨ ਲੰਘੇ ਆ, ਪਹਿਲੀ ਤਨਖਾਹ ਮਿਲ ਗਈ ਇੱਕ ਮਹੀਨੇ ਬਾਅਦ, ਹੈ ਨਾ, ਪਰ ਸਰੀਰ ਥੱਕਦਾ ਸੀ, ਐਕਸਟਰੀਮ ਲੈਵਲ 'ਤੇ ਥੱਕਦਾ ਸੀਗਾ, ਕਿਉਂਕਿ ਮੈਂ ਉੱਥੇ 13 ਤੋਂ 14 ਘੰਟੇ ਕੰਮ ਕਰਦੀ ਸੀ। ਤੇ ਸ਼ਨੀਵਾਰ ਐਤਵਾਰ ਨੂੰ ਇਟਲੀ 'ਚ ਰਹਿਣ ਵਾਲਿਆਂ ਨੂੰ ਪਤਾ ਵੀ ਜ਼ਿਆਦਾ ਕੰਮ ਹੁੰਦਾ ਸੈਟਰਡੇ ਸੰਡੇ ਤੇ, ਉਸ ਦਿਨ ਮੈਂ 12, 15 15, 16 16 ਘੰਟੇ ਵੀ ਕੰਮ ਕਰਦੀ ਸੀ। ਭਾਂਡੇ ਹੀ ਮਾਂਜੀ ਜਾਣੇ ਮਤਲਬ ਸਾਰਾ ਦਿਨ ਉੱਥੇ, ਹੈ ਨਾ। ਦੁਪਹਿਰ ਨੂੰ ਮਾਂਜਣੇ, ਰਾਤ ਨੂੰ ਮਾਂਜਣੇ, ਦੋ ਟਾਈਮ ਦਾ ਖਾਣਾ ਹੁੰਦਾ ਤੇ ਮੈਂ ਦੋ ਟਾਈਮ ਜੌਬ ਕਰਦੀ ਸੀਗੀ ਉੱਥੇ, ਹੈ ਨਾ। ਚਲੋ, ਇੱਦਾਂ ਕਰਦੇ ਕਰਦੇ ਮੈਂ 6 ਤੋਂ 7 ਮਹੀਨੇ ਜੌਬ ਕੀਤੀ ਉੱਥੇ। ਫਿਰ ਉਸ ਤੋਂ ਬਾਅਦ ਵੀ ਮੈਂ ਉੱਥੇ ਛੱਡ ਦਿੱਤਾ, ਕਿਉਂਕਿ ਮੇਰੇ ਕੋਲ ਹੁੰਦਾ ਨਹੀਂ ਸੀ, ਨਾ ਕਦੀ ਇੰਡੀਆ ਕੰਮ ਕੀਤਾ ਸੀਗਾ, ਹੈ ਨਾ। ਤੇ ਉਸ ਤੋਂ ਬਾਅਦ ਫਿਰ ਮੈਂ ਇੱਕ ਪਿਜ਼ਰੀਆ 'ਤੇ ਕੰਮ ਕਰਨ ਲੱਗੀ ਹਾਂ। ਉਹ ਵੀ ਜਦੇ ਹੀ ਨਹੀਂ ਮੈਨੂੰ ਕੰਮ ਮਿਲਿਆ, ਉਹ ਵੀ ਮੈਨੂੰ 2 ਤੋਂ 3 ਮਹੀਨੇ ਬਾਅਦ ਮੈਨੂੰ ਕੰਮ ਮਿਲਿਆ ਇੱਕ ਪਿਜ਼ਰੀਆ ਸ਼ੋਪ 'ਤੇ। ਉੱਥੇ ਵੀ ਕੀ ਸੀਗਾ, ਉੱਥੇ ਅਸੀਂ ਕੁੱਕ ਦੀ ਹੈਲਪ ਕਰਨੀ, ਕਟਿੰਗ ਕਰਨੀ, ਪੀਜ਼ਾ ਜਿਹੜੀ ਆਪਾਂ ਸਮੋਸੇ ਸਮੂਸੇ ਬਣਾਉਣੇ, ਇੱਦਾਂ ਦੀ ਚੀਜ਼ਾਂ ਦਾ ਸੀਗਾ ਉਹ ਨਾ। ਉੱਥੇ ਮੈਂ ਕੰਮ ਕਰਨ ਲੱਗ ਗਈ। ਉੱਥੇ ਸੈਲਰੀ ਮੇਰੀ ਇਹ ਤੋਂ ਘੱਟ ਸੀ, ਉੱਥੇ ਮੈਨੂੰ ਦਿੰਦੇ ਸੀ 900 ਯੂਰੋ। ਉੱਥੇ ਇਹ ਤੋਂ ਵੀ ਭੈੜਾ ਹਾਲ ਸੀ। ਇੱਥੇ ਤਾਂ ਮੈਂ ਫਿਰ ਵੀ 12-13 ਘੰਟੇ ਲਾਉਂਦੀ ਸੀ, ਉੱਥੇ ਤਾਂ ਮੈਂ ਲਾਉਂਦੀ 15-15, 16-16 ਘੰਟੇ ਸੀ। ਰੋਜ਼ ਦੇ ਮੇਰੇ ਇਹੀ ਹੁੰਦੇ ਸੀ, ਮੇਰੀ ਇੱਕ ਵੀ ਦਿਨ ਛੁੱਟੀ ਨਹੀਂ ਸੀ ਹੁੰਦੀ, ਹਰ ਰੋਜ਼ ਮੈਂ ਕੰਮ 'ਤੇ ਜਾਂਦੀ ਸੀਗੀ। ਅਤੇ ਉਹ ਹੈ ਸੀ ਪੰਜਾਬੀ, ਪੰਜਾਬੀਆਂ ਦਾ ਇਹ ਹਾਲ ਆ, ਪੰਜਾਬੀ ਕਹਿੰਦੇ ਆਪਣੇ ਲੱਤਾਂ ਵੱਢਦੇ ਨੇ, ਹੈ ਨਾ। ਅਤੇ ਜਦੋਂ ਸੈਲਰੀ ਉੱਥੇ ਮੈਂ ਜੋਬ ਲੱਗੀ, ਮੇਰੀ 900 ਰੁਪਇਆ ਸੈਲਰੀ ਸੀਗੀ, ਹੈ ਨਾ। ਅਤੇ ਜਦ ਮੈਨੂੰ ਫਸਟ ਸੈਲਰੀ ਮਿਲੀ, ਉਹਨਾਂ ਨੇ ਮੈਨੂੰ ਸੈਲਰੀ ਵੀ ਨਾ ਦਿੱਤੀ। ਉਹਨਾਂ ਨੇ ਮੈਨੂੰ ਇਹ ਕਿਹਾ, ਪੰਜਾਬੀਆਂ ਨੇ, ਕਹਿੰਦੇ ਵੀ ਅਸੀਂ ਤੇਰੀ ਅੱਧੀ ਸੈਲਰੀ, ਅੱਧੇ ਮਹੀਨੇ ਦੀ, ਇੱਕ ਮਹੀਨੇ ਦੀ ਤੇਰੀ ਸੈਲਰੀ ਅਸੀਂ ਥੱਲੇ ਰੱਖ ਕੇ ਫਿਰ ਤੈਨੂੰ ਅਗਲੇ ਮਹੀਨੇ ਦੇਵਾਂਗੇ। ਅੱਛਾ, ਉਹ ਮਹੀਨਾ ਲੰਘਿਆ, ਮੈਂ ਘਰ ਰੋਂਦੀ ਆਈ, ਘਰਦਿਆਂ ਨੂੰ ਫੋਨ ਕੀਤਾ ਵੀ ਮੇਰੀ ਸੈਲਰੀ ਨਹੀਂ ਦਿੱਤੀ ਹੈਗੀ, ਅਤੇ ਘਰ ਦੇ ਵੀ ਟੈਨਸ਼ਨ ਦੇ ਵਿੱਚ ਵੀ ਕਿਉਂ ਨਹੀਂ ਦਿੱਤੀ ਹੈਗੀ ਸੈਲਰੀ। ਅਤੇ ਬਸ ਇੱਦਾਂ ਸੀਗਾ। ਫਿਰ ਇੱਕ ਮਹੀਨਾ ਕੰਮ ਕੀਤਾ, ਸਟਰਗਲ ਕੀਤਾ ਇੱਕ ਮਹੀਨਾ, ਅਤੇ ਘਰ ਦੇ ਕਹਿੰਦੇ ਸੀ ਤੂੰ ਨਾ ਜੋਬ ਕਰ, ਤੂੰ ਰਹਿ। ਮੈਂ ਫੈਮਿਲੀ ਜਿਹੜੇ ਸਾਨੂੰ ਜਾਣਦੇ ਆ, ਉਹਨਾਂ ਨੂੰ ਪਤਾ ਵੀ ਮੈਂ ਫੈਮਿਲੀ, ਮੇਰੇ ਹਸਬੈਂਡ ਇੱਥੇ ਸੀਗੇ, ਉਹ ਕਹਿੰਦੇ ਨਹੀਂ ਤੂੰ ਜੋਬ ਨਹੀਂ ਕਰਨੀ, ਤੂੰ ਘਰ ਰਹਿ, ਕੋਈ ਪ੍ਰੋਬਲਮ ਨਹੀਂ ਹੈਗੀ, ਤੈਨੂੰ ਅੱਛੀ ਜੋਬ ਮਿਲੂਗੀ, ਤੂੰ ਚੱਲ ਜੀ, ਤੈਨੂੰ ਵਧੀਆ ਜੋਬ ਮਿਲੂਗੀ, ਹੈ ਨਾ। ਅਤੇ ਫਿਰ ਉਹ ਤੋਂ ਬਾਅਦ ਨਹੀਂ, ਮੈਂ ਜੋਬ ਕਰਨੀ। ਮੈਂ ਫਿਰ ਵੀ ਉੱਥੇ 2-3 ਮਹੀਨੇ ਲਗਾਏ ਅਤੇ ਬਸ ਇੱਦਾਂ ਕਰਕੇ ਮੈਂ ਆਪਣੇ ਪੈਸੇ ਲੈ ਲਏ। ਫਿਰ ਮੈਂ ਆਪਣੇ ਦਿਮਾਗ ਦੇ ਵਿੱਚ ਸੋਚਿਆ ਵੀ ਮੈਂ ਕਿੰਨਾ ਕੁ ਟਾਈਮ ਮੈਂ ਇੱਦਾਂ ਜੋਬ ਕਰੂੰਗੀ, ਧੱਕੇ ਖਾਊਂਗੀ, 15-15, 16-16 ਘੰਟੇ ਮੈਂ ਕਿੱਦਾਂ ਜੋਬ ਕਰੂੰਗੀ, ਮੇਰੇ ਤੋਂ ਨਹੀਂ ਹੋ ਸਕਦੀ ਜੋਬ ਕਦੇ ਵੀ। ਫਿਰ ਮੈਂ ਆਪਣੇ ਦਿਮਾਗ ਦੇ ਵਿੱਚ ਮੈਂ ਇਹ ਚੀਜ਼ ਸੋਚੀ, ਸਭ ਤੋਂ ਮੇਰਾ ਵੱਡਾ ਬੈਰੀਅਰ ਸੀਗਾ ਕਿ ਮੈਨੂੰ ਇਟਾਲੀਅਨ ਨਹੀਂ ਸੀ ਆਉਂਦੀ। ਫਿਰ ਮੇਰੇ ਹਸਬੈਂਡ ਨੇ ਮੈਨੂੰ ਇਟਾਲੀਅਨ ਸਕੂਲ ਦੇ ਵਿੱਚ ਲਾਇਆ। ਮੈਂ 4 ਮਹੀਨੇ, ਮੇਰੇ ਖਿਆਲ 4 ਤੋਂ 5 ਮਹੀਨੇ ਮੈਂ ਸਕੂਲ ਕੀਤਾ, ਮੈਂ ਆਪਣੀ ਇਟਾਲੀਅਨ ਸਿੱਖੀ। ਮਤਲਬ ਮੈਨੂੰ ਇੰਨੀ ਇਟਾਲੀਅਨ ਆ ਗਈ ਸੀ ਉਸ ਟਾਈਮ ਦੇ ਵਿੱਚ ਵਿੱਚ ਕਿ ਮੈਂ ਗੱਲਬਾਤ ਕਰ ਲੈਂਦੀ ਸੀ, ਮੈਂ ਸਮਝ ਲੈਂਦੀ ਸੀ, ਸਮਝਾ ਲੈਂਦੀ ਸੀ। ਮੈਂ ਆਪਣੇ ਹਰੇਕ ਕੰਮ ਡਾਕੂਮੈਂਟਸ 'ਤੇ ਮੈਂ ਖੁਦ ਕਰਨੇ ਸ਼ੁਰੂ ਕਰ ਦਿੱਤੇ ਸੀ। ਡਾਕਟਰ ਕੋਲ ਜਾਣਾ ਖੁਦ, ਕੋਈ ਵੀ ਚੀਜ਼ ਕਰਨੀ ਖੁਦ, ਪੋਸਟ 'ਤੇ ਜਾਣਾ, ਬੈਂਕ ਜਾਣਾ, ਮੈਂ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਮੈਂ ਇੰਨਾ ਇੰਨਾ ਕੁ ਜ਼ਿਆਦਾ ਖੁੱਭ ਗਈ ਸੀ ਇਟਾਲੀਅਨ ਦੇ ਵਿੱਚ। ਮੈਂ ਦਿਨ ਰਾਤ ਇੱਕ ਕਰ ਦਿੱਤੀ ਸੀ ਇਟਾਲੀਅਨ ਸਿੱਖਣ ਦੇ ਵਿੱਚ। ਮੈਂ YouTube 'ਤੇ ਵੀਡੀਓ
ਕਿਉਂਕਿ ਉਦੋਂ ਕੋਈ ਪੰਜਾਬੀ ਨਹੀਂ ਇਟਾਲੀਅਨ ਸਿਖਾਉਂਦੇ ਸੀਗੇ ਇੰਨੇ, ਜਿੱਦਾਂ ਹੁਣ ਤਾਂ ਤੁਹਾਨੂੰ ਹੈਗੀ ਆ ਮੈਂ ਸਿਖਾਉਣ ਦੇ ਲਈ ਇਟਾਲੀਅਨ ਸੌਖੇ ਤੋਂ ਸੌਖੇ ਤਰੀਕੇ ਦੇ ਲਈ, ਹੈ ਨਾ। ਉਦੋਂ ਮੈਂ ਇੰਗਲਿਸ਼ ਤੋਂ ਇਟਾਲੀਅਨ ਸਿੱਖਦੀ ਹੁੰਦੀ ਸੀ। ਹੋਰ ਲੋਕਾਂ ਦੇ ਬਹੁਤ ਚੈਨਲ ਜਿਹੜੇ ਇੰਗਲਿਸ਼ ਤੋਂ ਇਟਾਲੀਅਨ ਸਿਖਾਉਂਦੇ, ਮੈਂ ਉਹਨਾਂ ਦੇ ਚੈਨਲ ਦੇਖਦੀ ਹੁੰਦੀ ਸੀ, ਇਟਾਲੀਅਨ ਸਿੱਖਣ ਦੀ ਕੋਸ਼ਿਸ਼ ਕਰਦੀ ਹੁੰਦੀ ਸੀ। ਮੇਰੇ ਹਸਬੈਂਡ ਮੇਰੀ ਸਪੋਰਟ ਕਰਦੇ ਹੁੰਦੇ ਸੀ। ਘਰ ਆ ਕੇ ਜਦੋਂ ਇਹ ਤਾਂ ਕੰਮ ਤੋਂ ਵੀ ਥੱਕੇ ਆਉਣਾ, ਮੈਂ ਫਿਰ ਵੀ ਇਹਨਾਂ ਨੇ ਮੈਨੂੰ ਪੜ੍ਹਾਉਣਾ, ਘਰ ਆ ਕੇ ਮੈਨੂੰ ਪੜ੍ਹਾਉਂਦੇ ਹੁੰਦੇ ਸੀ ਵੀ ਆਹ ਇੱਦਾਂ ਨਹੀਂ, ਇੱਦਾਂ ਬੋਲ। ਮੇਰੇ ਨਾਲ ਘਰ ਆ ਕੇ ਇਹਨਾਂ ਨੇ ਗੱਲ ਕਰਨੀ ਮੇਰੇ ਹਸਬੈਂਡ ਨੇ, ਅਤੇ ਅਸੀਂ ਇਟਾਲੀਅਨ 'ਚ ਗੱਲ ਕਰਨੀ, ਮੈਨੂੰ ਸਮਝਾਉਣਾ, ਥੋੜ੍ਹੇ ਬਹੁਤ ਮੇਰੇ ਨਾਲ ਸੈਂਟੈਂਸ ਬਣਾਉਣੇ। ਮਤਲਬ ਮੈਨੂੰ ਇਟਾਲੀਅਨ ਕਾਫੀ ਆਉਣ ਲੱਗ ਗਈ ਸੀ ਉਸ ਟਾਈਮ 'ਤੇ, ਹੈ ਨਾ। ਅਤੇ ਉਹ ਤੋਂ ਬਾਅਦ ਫਿਰ ਮੇਰੀ ਇੱਕ ਫਰੈਂਡ ਬਣੀ, ਇਟਾਲੀਅਨ ਫਰੈਂਡ, ਹੈ ਨਾ। ਜਿਹੜੀ ਮੇਰੀ ਟੀਚਰ ਸੀ ਉਹਦੀ ਫਰੈਂਡ ਸੀਗੀ, ਅਤੇ ਮੈਂ ਉਸ ਕਲਾਸ ਦੇ ਵਿੱਚ ਇਕੱਲੀ ਮੈਂ ਹੀ ਇੱਕ ਇੰਡੀਅਨ ਸੀਗੀ, ਹੈ ਨਾ। ਅਤੇ ਉਹਨੇ ਇੱਦਾਂ ਇੱਦਾਂ ਬੁਲਾਇਆ ਵੀ ਹਾਂ ਵੀ ਇੰਡੀਅਨ ਆ ਇੱਦਾਂ। ਫਿਰ ਸਾਡੀ ਕਨਵਰਸੇਸ਼ਨ ਸ਼ੁਰੂ ਹੋਈ ਇਟਾਲੀਅਨ ਦੇ ਵਿੱਚ, ਹੈ ਨਾ। ਅਤੇ ਉਹ ਇੱਕ ਦੋ ਕੁ ਵਾਰ ਉੱਥੇ ਆਈ ਅਤੇ ਅਸੀਂ ਫਰੈਂਡਸ ਬਣ ਗਈਆਂ, ਹੈ ਨਾ।
ਉਹ ਤੋਂ ਬਾਅਦ ਵੀ ਅਸੀਂ ਗੱਲ ਕੀਤੀ ਮੈਂ ਉਹਦੇ ਨਾਲ ਵੀ ਮੈਂ ਜੋਬ ਕਰਨੀ ਆ ਇੱਦਾਂ। ਉਹਦੀ ਇੱਕ ਫਰੈਂਡ ਸੀਗੀ ਅੱਗੇ, ਉਹਨੂੰ ਲੋੜ ਸੀਗੀ ਕਿਸੇ ਕੁੜੀ ਦੀ ਆਪਣੇ ਘਰ ਦੇ ਵਿੱਚ, ਹੈ ਨਾ। ਤੇ ਉਹਨੇ ਮੇਰੀ ਫਸਟ ਜੋਬ ਦਵਾਈ ਸੀ ਤੇ ਉਹ ਇਟਾਲੀਅਨ ਦੇ ਘਰ ਦੇ ਵਿੱਚ ਜੋਬ ਸੀ ਤੇ ਮੇਰੀ ਪਹਿਲੀ ਜੋਬ ਸੀਗੀ ਉਹ। 10 ਯੂਰੋ ਮੈਂ ਉੱਥੇ ਘੰਟੇ ਦੇ ਲਏ ਸੀਗੇ ਤੇ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ 10 ਯੂਰੋ ਤੈਨੂੰ ਘੰਟੇ ਦੇ ਦੇਵਾਂਗੇ। ਇਟਾਲੀਅਨ 'ਚ ਫਿਰ ਅਸੀਂ ਗੱਲਬਾਤ ਕੀਤੀ ਉਹਨਾਂ ਦੇ ਘਰ ਜਾ ਕੇ ਸਾਰੀ, ਕਿੱਦਾਂ ਕੰਮ, ਕਿਹੜਾ ਕੰਮ, ਸਾਰਾ A to Z ਮੇਰੀ ਗੱਲਬਾਤ ਹੋਈ, ਹੈ ਨਾ। ਮੈਂ ਕਹਿਣ ਦਾ ਭਾਵ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਆ, ਸਭ ਤੋਂ ਪਹਿਲਾਂ ਬੈਰੀਅਰ ਤੁਹਾਡਾ ਹੈਗਾ ਇਟਾਲੀਅਨ ਦਾ ਗਾਇਜ਼। ਤੁਸੀਂ ਇਟਲੀ ਦੇ ਵਿੱਚ ਜੋਬ ਕਰਨੀ ਆ ਡੋਮੈਸਟਿਕ ਕੰਮ ਦੇ ਵਿੱਚ, ਗਾਇਜ਼ ਮੈਂ ਰੋਮਾ ਦੇ ਵਿੱਚ ਹੀ ਰਹਿੰਦੀ ਆ, ਬਹੁਤ ਪੈਸਾ ਡੋਮੈਸਟਿਕ ਕੰਮ ਦੇ ਵਿੱਚ, ਐਕਸਟਰੀਮ ਲੈਵਲ ਤੇ ਪੈਸਾ। ਤੁਸੀਂ 10 ਯੂਰੋ ਘੰਟੇ ਦੇ ਮਿਲਦੇ ਆ। ਪਤਾ ਕੀ ਕਰਦੇ? ਹੁਣ ਕਈਆਂ ਨੇ ਕਹਿਣਾ ਨਹੀਂ ਇਹ ਝੂਠ ਬੋਲਦੀ ਆ। ਹੁਣ ਜਿਹੜੇ ਲੈਂਦੀਆਂ, ਮੈਂ ਲੈਂਦੀ ਆ ਤੇ ਮੈਨੂੰ ਪਤਾ ਆ। ਹੁਣ ਜਿਹੜੀਆਂ ਇੱਥੇ ਭੈਣਾਂ ਸਾਡੀਆਂ ਹੈਗੀਆਂ ਡੋਮੈਸਟਿਕ ਕੰਮ 'ਚ, ਸਾਡੇ ਹੀ ਨੌਨ ਦੇ ਵਿੱਚ ਹੈਗੀਆਂ, ਉਹ ਹੋਟਲਾਂ 'ਚ ਲੱਗੀਆਂ, ਉਹ 10-10 ਯੂਰੋ ਘੰਟੇ ਦੇ ਲੈਂਦੀਆਂ, ਕਈ 8-8 ਯੂਰੋ, 9-9 ਯੂਰੋ ਵੀ ਲੈਂਦੀਆਂ। ਹੁਣ ਜਿਹੜੇ ਲੈਂਦੀਆਂ ਪੈਸੇ, ਉਹਨਾਂ ਨੂੰ ਪਤਾ ਵੀ ਹਾਂ ਵੀ ਇੰਨੇ ਕੁ ਪੈਸੇ ਮਿਲਦੇ ਰੈਸਟੋਰੈਂਟ ਡੋਮੈਸਟਿਕ ਕੰਮ ਦੇ ਵਿੱਚ, ਠੀਕ ਆ। ਮੇਨ ਹੈਗਾ ਹੈ ਡੋਮੈਸਟਿਕ ਕੰਮ ਤੁਸੀਂ ਤਾਂ ਹੀ ਕਰੋਗੇ ਜਦੋਂ ਤੁਹਾਨੂੰ ਇਟਾਲੀਅਨ ਆਉਂਦੀ ਹੋਊਗੀ, ਕਿਉਂਕਿ ਉੱਥੇ ਮਸਟ ਹੈ ਵੀ ਤੁਹਾਨੂੰ ਇਟਾਲੀਅਨ ਆਉਣੀ ਚਾਹੀਦੀ ਹੈ। ਕੋਈ ਕੋਈ ਘਰ ਹੋਊਗਾ ਜਿਹਨਾਂ ਨੂੰ ਇੰਗਲਿਸ਼ ਆਉਂਦੀ ਹੋਊਗੀ, ਪਰ ਜ਼ਿਆਦਾਤਰ ਤੁਹਾਨੂੰ ਇਟਾਲੀਅਨ ਦੀ ਉੱਥੇ ਨੀਡ ਹੁੰਦੀ ਹੈ ਨਾ। ਤੇ ਉਸ ਤੋਂ ਬਾਅਦ, ਮੇਰੀ ਜੋਬ ਤੋਂ ਬਾਅਦ ਮੈਨੂੰ ਚਲੋ ਪਰਮਾਤਮਾ ਦੀ ਐਸੀ ਕਿਰਪਾ, ਰੱਬ ਜੀ ਦੀ, ਬਸ ਵਧੀਆ ਵਧੀਆ ਪਰਮਾਤਮਾ ਨੇ ਕੰਮ ਦਿੱਤਾ ਉਸ ਤੋਂ ਬਾਅਦ ਤਾਂ, ਹੈ ਨਾ। ਤੇ ਪਰਮਾਤਮਾ ਇੱਦਾਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਸਾਰਿਆਂ ਨੂੰ ਮੈਂ ਇਹੀ ਕਹਿੰਦੀ, ਕੰਮ ਵਧੀਆ ਵਧੀਆ ਮਿਲੇ। ਭੈਣ ਭਰਾ ਸਾਰੇ ਅਸੀਂ ਕਮਾਈਆਂ ਕਰਨ ਆਏ ਆ ਤੇ ਸਾਰੇ ਵਧੀਆ ਵਧੀਆ ਕਮਾਈਆਂ ਕਰੋ, ਪੈਸੇ ਜੋੜੋ, ਆਪਣੇ ਪਰਿਵਾਰ ਨੂੰ ਖੁਸ਼ੀਆਂ ਦਿਓ, ਹੈ ਨਾ। ਤੇ ਬਸ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਵੀ ਤੁਸੀਂ ਚਾਹੇ ਮੁੰਡਾ ਆ ਚਾਹੇ ਕੁੜੀ ਆ, ਇਟਲੀ ਦੇ ਵਿੱਚ ਆਉਂਦੇ ਆ, ਆਪਣੀ ਇਟਾਲੀਅਨ ਸਿੱਖ ਲਓ ਗਾਇਜ਼। ਫਰੈਂਡਸ ਬਣਾਓ, ਇਟਾਲੀਅਨ ਫਰੈਂਡ ਬਣਾਓ, ਹੋਰ ਕਿਸੇ ਦੇਸ਼ ਦਾ ਫਰੈਂਡਸ ਬਣਾ ਲਓ, ਪੰਜਾਬੀਆਂ ਦੇ ਜੋਟੇ ਛੱਡ ਦਿਓ, ਠੀਕ ਆ। ਕਿਉਂਕਿ ਪੰਜਾਬੀ ਕਦੀ ਪੰਜਾਬੀ ਦੀ ਹੈਲਪ ਨਹੀਂ ਕਰਦਾ ਇੱਥੇ। ਕੁਛ ਕੁ ਹੋਣਗੇ, ਕੁਛ ਕੁ ਪਰਸੈਂਟ ਹੋਣਗੇ ਜਿਹੜੇ ਮਦਦ ਕਰਦੇ ਹੋਣਗੇ, ਸਾਰੇ ਮਾੜੇ ਵੀ ਨਹੀਂ ਹੁੰਦੇ। ਬਟ ਅਸੀਂ ਆਪਣੀ ਲਾਈਫ ਦੇ ਵਿੱਚ ਜਿੰਨਿਆਂ ਨੂੰ ਵੀ ਮਿਲੇ ਆ ਪੰਜਾਬੀਆਂ ਨੂੰ, ਉਹ ਸਾਰੇ ਨੈਗੇਟਿਵ ਹੀ ਗੱਲ ਕਰਦੇ ਆ। ਉਹਨਾਂ ਨੂੰ ਪਤਾ ਹੀ ਨਹੀਂ ਬਿਜ਼ਨਸ ਦੇ ਬਾਰੇ। ਉਹ ਸਿਰਫ ਇਹੀ ਆ ਵੀ ਫਲਾਨਾ ਕੰਮ, ਢਿਮਕਣਾ ਕੰਮ, ਨਹੀਂ ਇਹ ਕੰਮ ਨਹੀਂ ਹੋਣਾ। ਇਹ ਇਕੱਲੇ ਜੈਂਟਸ ਦੀ ਗੱਲ ਨਹੀਂ ਹੈ, ਲੇਡੀਜ਼ ਦਾ ਵੀ ਇਹੀ ਹਾਲ ਹੈ ਨਾ। ਚਲੋ ਇਸ ਟੌਪਿਕ ਤੇ ਅਲੱਗ ਵੀਡੀਓ ਬਣਾਵਾਂਗੇ, ਉਹ ਮੇਰੇ ਹਸਬੈਂਡ ਨੂੰ ਕਹੂੰਗੀ ਉਹ ਬਣਾਉਣਗੇ। ਤੇ ਇਹ ਵੀਡੀਓ ਉਹਨਾਂ ਲਈ ਆ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਕੀ ਕੰਮ ਕਰੀਏ, ਕੁੜੀਆਂ ਨੂੰ ਕੰਮ ਮਿਲ ਜਾਂਦਾ ਹੈ। ਹਾਂਜੀ, ਬਿਲਕੁਲ ਮਿਲ ਜਾਂਦਾ ਕੁੜੀਆਂ ਨੂੰ ਕੰਮ, ਈਜ਼ੀਲੀ ਮਿਲ ਜਾਂਦਾ ਹੈ। ਲੱਭਣਾ ਕਿੱਦਾਂ ਆ? ਕੁੜੀਆਂ।